ਵੱਡੀ ਖਬਰ ਦਾ ਰੁਖ ਕਰਦੇ ਹਾਂ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਨਛੱਤਰ ਗਿੱਲ ਨੂੰ ਮਿਲੀ ਹੈ ਅੰਤਰਿਮ ਜ਼ਮਾਨਤ। ਸ਼੍ਰੋਮਣੀ ਅਕਾਲੀ ਦਲ ਦੇ IT wing ਦੇ ਪ੍ਰਧਾਨ ਨੇ ਨਛੱਤਰ ਗਿੱਲ, ਜਿਨ੍ਹਾਂ ਨੂੰ ਅੰਤਰਿਮ ਜ਼ਮਾਨਤ ਮਿਲ ਗਈ ਹੈ। ਅਜਿਹੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ IT wing ਦੇ ਪ੍ਰਧਾਨ ਨਛੱਤਰ ਗਿੱਲ ਨੂੰ ਅੰਤਰਿਮ ਜ਼ਮਾਨਤ ਮਿਲ ਗਈ ਹੈ। ਤਰਨਤਾਰਨ ਚੋਣਾਂ ਤੋਂ ਬਾਅਦ ਗ੍ਰਿਫਤਾਰੀ ਨਛੱਤਰ ਗਿੱਲ ਦੀ ਹੋਈ ਸੀ, ਜਿਨ੍ਹਾਂ ਦੇ ਵੱਲੋਂ ਪੰਜਾਬ ਸਰਕਾਰ ਤੇ ਪੁਲਿਸ ਦੇ ਉੱਤੇ ਵੱਡੇ ਸਵਾਲ ਚੁੱਕੇ ਸਨ। ਅਕਾਲੀ ਦਲ ਦੇ ਆਗੂ ਨਛੱਤਰ ਸਿੰਘ ਗਿੱਲ ਨੂੰ ਅੰਤਰਿਮ ਜ਼ਮਾਨਤ ਮਿਲੀ ਹੈ। ਤਾਂ ਸ਼੍ਰੋਮਣੀ ਅਕਾਲੀ ਦਲ ਦੇ IT wing ਦੇ ਪ੍ਰਧਾਨ ਨੇ ਨਛੱਤਰ ਸਿੰਘ ਗਿੱਲ, ਜਿਨ੍ਹਾਂ ਦੇ ਖਿਲਾਫ ਪੁਲਿਸ ਦੀ ਕਾਰਵਾਈ ਵੇਖਣ ਨੂੰ ਮਿਲੀ। ਤਰਨਤਾਰਨ ਜ਼ਿਮਨੀ ਚੋਣ ਦੇ ਨਤੀਜਿਆਂ ਤੋਂ ਬਾਅਦ ਉਹਨਾਂ ਦੀ ਗ੍ਰਿਫਤਾਰੀ ਹੋਈ ਤੇ ਹੁਣ ਅੰਤਰਿਮ ਜ਼ਮਾਨਤ ਉਹਨਾਂ ਨੂੰ ਮਿਲ ਗਈ ਹੈ। ਅਕਾਲੀ ਦਲ ਦੇ ਆਗੂ ਨਛੱਤਰ ਗਿੱਲ, ਜਿਨ੍ਹਾਂ ਨੂੰ ਅੰਤਰਿਮ ਜ਼ਮਾਨਤ ਮਿਲੀ, IT wing ਦੇ ਪ੍ਰਧਾਨ ਨੇ ਨਛੱਤਰ ਗਿੱਲ, ਜਿਨ੍ਹਾਂ ਦੇ ਖਿਲਾਫ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਤੇ ਅਜਿਹੇ 'ਚ ਤਰਨਤਾਰਨ ਜ਼ਿਮਨੀ ਚੋਣ 'ਚ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਦੇ ਇਲਜ਼ਾਮ ਲਗਾਏ ਨਛੱਤਰ ਗਿੱਲ ਨੇ, ਸਰਕਾਰ ਦੇ ਉੱਤੇ ਸਵਾਲ ਚੁੱਕੇ, aam aadmi party ਨੂੰ ਘੇਰਦੇ ਹੋਏ ਨਜ਼ਰ ਆਏ, ਪੁਲਿਸ ਪ੍ਰਸ਼ਾਸਨ ਦੇ ਉੱਤੇ ਵੀ ਸਵਾਲ ਚੁੱਕਦੇ ਹੋਏ ਨਜ਼ਰ ਆਏ ਨੇ। ਤਾਂ ਇਸ ਸਭ ਦੇ ਦਰਮਿਆਨ ਜਿਵੇਂ ਹੀ ਚੋਣਾਂ ਦੇ ਨਤੀਜੇ ਆਏ ਤਾਂ ਉਸ ਤੋਂ ਬਾਅਦ ਇੱਕ ਵੱਡੀ ਕਾਰਵਾਈ ਨਛੱਤਰ ਗਿੱਲ ਦੇ ਉੱਤੇ ਹੋਈ। ਨਛੱਤਰ ਗਿੱਲ ਨੂੰ ਗ੍ਰਿਫਤਾਰ ਕੀਤਾ ਗਿਆ ਅੰਮ੍ਰਿਤਸਰ ਦੇ ਇੱਕ ਕਾਫੀ ਕੈਫੇ ਤੋਂ ਬਾਹਰ ਤੋਂ, ਜਿੱਥੋਂ ਇਹਨਾਂ ਦੀ ਗ੍ਰਿਫਤਾਰੀ ਹੋਈ ਤੇ ਇਸ ਗ੍ਰਿਫਤਾਰੀ ਦੇ ਉੱਤੇ ਵੀ ਸਵਾਲ ਅਕਾਲੀ ਦਲ ਨੇ ਚੁੱਕੇ ਨੇ। ਸ਼੍ਰੋਮਣੀ ਅਕਾਲੀ ਦਲ ਦੇ IT wing ਦੇ ਪ੍ਰਧਾਨ ਨਛੱਤਰ ਗਿੱਲ, ਜਿਨ੍ਹਾਂ ਨੂੰ ਅੰਤਰਿਮ ਜ਼ਮਾਨਤ ਮਿਲੀ ਹੈ, ਤਰਨਤਾਰਨ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਨਛੱਤਰ ਗਿੱਲ ਦੀ ਗ੍ਰਿਫਤਾਰੀ ਹੋਈ ਸੀ। ਅੰਤਰਿਮ ਜ਼ਮਾਨਤ ਨਛੱਤਰ ਗਿੱਲ ਨੂੰ ਮਿਲੀ, ਅਦਾਲਤ ਤੋਂ ਵੱਡੀ ਰਾਹਤ ਮਿਲੀ ਹੈ। ਸ਼੍ਰੋਮਣੀ ਅਕਾਲੀ ਦਲ ਦੇ IT wing ਦੇ ਪ੍ਰਧਾਨ ਨਛੱਤਰ ਗਿੱਲ ਦੇ ਵੱਲੋਂ ਪੰਜਾਬ ਸਰਕਾਰ ਦੇ ਉੱਤੇ ਸਵਾਲ ਚੁੱਕੇ। ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਇਲਜ਼ਾਮ ਇਹ ਵੀ ਲਗਾਏ ਕਿ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਹੋ ਰਹੀ ਹੈ, ਪੁਲਿਸ aam aadmi party ਦੇ ਵਿੰਗ ਦੇ ਤੌਰ ਦੇ ਉੱਤੇ ਕੰਮ ਕਰ ਰਹੀ ਹੈ। ਇਹ ਗੰਭੀਰ ਇਲਜ਼ਾਮ ਲਗਾਏ ਸਨ ਤੇ ਆਖਰਕਾਰ ਨਛੱਤਰ ਗਿੱਲ ਦੀ ਗ੍ਰਿਫਤਾਰੀ ਹੋ ਗਈ ਚੋਣ ਨਤੀਜਿਆਂ ਤੋਂ ਬਾਅਦ ਤੇ ਇਸ ਦੇ ਉੱਤੇ ਅਕਾਲੀ ਦਲ ਨੇ ਸਵਾਲ ਚੁੱਕੇ, ਪੰਜਾਬ ਸਰਕਾਰ ਨੂੰ ਘੇਰਿਆ ਗਿਆ। ਸੁਖਬੀਰ ਸਿੰਘ ਬਾਦਲ ਵੀ ਪੁਲਿਸ ਦੇ ਵੱਡੇ ਅਫਸਰਾਂ ਨੂੰ ਤਾੜਨਾ ਕਰਦੇ ਹੋਏ ਨਜ਼ਰ ਆਏ ਨੇ ਕਿ ਜਿਸ ਤਰੀਕੇ ਦੇ ਨਾਲ ਅਕਾਲੀ ਦਲ ਦੇ ਲੀਡਰਾਂ ਦੇ ਖਿਲਾਫ ਕਾਰਵਾਈ ਹੋ ਰਹੀ ਹੈ, ਇਹ ਬਦਲਾਖੋਰੀ ਦੀ ਰਾਜਨੀਤੀ, ਅਕਾਲੀ ਦਲ ਨੇ ਇਸ ਨੂੰ ਕਰਾਰ ਦਿੱਤਾ। ਅਕਾਲੀ ਦਲ ਦੇ ਆਗੂ ਨਛੱਤਰ ਗਿੱਲ, ਜਿਨ੍ਹਾਂ ਨੂੰ ਅੰਤਰਿਮ ਜ਼ਮਾਨਤ ਮਿਲ ਗਈ, ਸ਼੍ਰੋਮਣੀ ਅਕਾਲੀ ਦਲ ਦੇ IT wing ਦੇ ਪ੍ਰਧਾਨ ਨਛੱਤਰ ਗਿੱਲ, ਉਹਨਾਂ ਨੂੰ ਵੱਡੀ ਰਾਹਤ। ਤਰਨਤਾਰਨ ਚੋਣਾਂ ਤੋਂ ਬਾਅਦ ਗ੍ਰਿਫਤਾਰੀ ਨਛੱਤਰ ਗਿੱਲ ਦੀ ਹੋਈ ਸੀ।
ਜਿਸ ਤੋਂ ਬਾਅਦ ਅਕਾਲੀ ਦਲ ਦੇ ਵੱਲੋਂ ਸਵਾਲ ਲਗਾਤਾਰ ਸਰਕਾਰ ਦੇ ਉੱਤੇ ਵੀ ਚੁੱਕੇ ਗਏ। ਪੁਲਿਸ ਤੇ ਸਰਕਾਰ ਦੀ ਮਨਸ਼ਾ ਦੇ ਉੱਤੇ ਸਵਾਲ ਚੁੱਕੇ ਕਿ ਜਿਸ ਤਰੀਕੇ ਦੇ ਨਾਲ ਅਕਾਲੀ ਆਗੂਆਂ ਵਰਕਰਾਂ ਦੇ ਖਿਲਾਫ ਪੁਲਿਸ ਦੀਆਂ ਇਹ ਕਾਰਵਾਈਆਂ ਵੇਖਣ ਨੂੰ ਮਿਲ ਰਹੀਆਂ ਨੇ, ਖਾਸ ਤੌਰ ਦੇ ਉੱਤੇ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਪ੍ਰਚਾਰ ਦਰਮਿਆਨ, ਚੋਣਾਂ ਦੇ ਦਰਮਿਆਨ, ਚੋਣ ਨਤੀਜਿਆਂ ਤੋਂ ਬਾਅਦ ਸਿੱਧੇ ਤੌਰ ਦੇ ਉੱਤੇ ਇਸ ਕਾਰਵਾਈ ਦੇ ਉੱਤੇ ਸਵਾਲ ਅਕਾਲੀ ਦਲ ਨੇ ਚੁੱਕੇ, ਪੁਲਿਸ ਦੇ ਵੱਡੇ ਅਫਸਰਾਂ ਨੂੰ ਤੇ ਸਰਕਾਰ ਨੂੰ ਇਸ ਦੇ ਲਈ ਜ਼ਿੰਮੇਵਾਰ ਠਹਿਰਾਇਆ। ਤਾਂ ShiromaniAkaliDal ਦੇ I T wing ਦੇ ਪ੍ਰਧਾਨ ਨੇ NachhattarSinghGill, ਜਿਨ੍ਹਾਂ ਦੀ ਤਰਨਤਾਰਨ ਜ਼ਿਮਨੀ ਚੋਣਾਂ ਤੋਂ ਬਾਅਦ ਅੰਮ੍ਰਿਤਸਰ ਤੋਂ ਗ੍ਰਿਫਤਾਰੀ ਹੋਈ ਸੀ। ਅਕਾਲੀ ਦਲ ਦੇ ਆਗੂ ਨਛੱਤਰ ਗਿੱਲ, ਜਿਨ੍ਹਾਂ ਨੂੰ ਅੰਤਰਿਮ ਜ਼ਮਾਨਤ ਮਿਲ ਗਈ ਹੈ, ਤਾਂ ਵੱਡੀ ਰਾਹਤ ਨਛੱਤਰ ਗਿੱਲ ਨੂੰ ਇੱਥੇ ਮਿਲਦੀ ਹੋਈ ਨਜ਼ਰ ਆਈ ਹੈ। ShiromaniAkaliDal ਦੇ I T wing ਦੇ ਪ੍ਰਧਾਨ ਨਛੱਤਰ ਗਿੱਲ, ਜਿਨ੍ਹਾਂ ਲਈ ਫਿਲਹਾਲ ਇਹ ਵੱਡੀ ਰਾਹਤ। ਤਾਂ ਤਰਨਤਾਰਨ ਜ਼ਿਮਨੀ ਚੋਣ ਤੋਂ ਬਾਅਦ ਨਛੱਤਰ ਗਿੱਲ ਦੀ ਗ੍ਰਿਫਤਾਰੀ ਹੋਈ ਤੇ ਹੁਣ ਫਿਲਹਾਲ ਨਛੱਤਰ ਗਿੱਲ ਨੂੰ ਰਾਹਤ ਮਿਲਦੀ ਹੋਈ ਨਜ਼ਰ ਆਈ ਹੈ। ਅੰਤਰਿਮ ਜ਼ਮਾਨਤ ਨਛੱਤਰ ਗਿੱਲ ਨੂੰ ਮਿਲ ਚੁੱਕੀ ਹੈ। ਹਾਲਾਂਕਿ ਜਿਸ ਤਰੀਕੇ ਦੇ ਨਾਲ ਇਹ ਪੂਰਾ ਜਿਹੜਾ ਚੋਣ ਪ੍ਰੋਸੈਸ ਰਿਹਾ, ਉਹ ਸਵਾਲਾਂ ਦੇ ਘੇਰੇ ਦੇ ਵਿੱਚ ਰਿਹਾ। ਅਕਾਲੀ ਦਲ ਦੇ ਵੱਲੋਂ ਵੱਡੇ ਤੇ ਗੰਭੀਰ ਇਲਜ਼ਾਮ ਪੰਜਾਬ ਸਰਕਾਰ ਦੇ ਉੱਤੇ ਲਗਾਏ ਗਏ, aam aadmi party ਦੇ ਉੱਤੇ ਲਗਾਏ ਗਏ, ਪੁਲਿਸ ਦੇ ਉੱਤੇ ਲਗਾਏ ਗਏ ਤੇ ਇਹਨਾਂ ਇਲਜ਼ਾਮਾਂ ਦਾ ਹੀ ਨਤੀਜਾ ਤੁਸੀਂ ਵੇਖੋ ਕਿ ਕਾਰਵਾਈ ਚੋਣ ਕਮਿਸ਼ਨ ਨੂੰ ਵੀ ਕਰਨੀ ਪਈ ਹੈ। ਤਾਂ ਸਾਡੇ ਨਾਲ ShiromaniAkaliDal ਦੇ ਮੁੱਖ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਫੋਨ ਲਾਈਨ ਦੇ ਉੱਤੇ ਜੁੜ ਚੁੱਕੇ ਨੇ। ਤਾਂ ਕਲੇਰ ਸਾਹਿਬ, ਇੱਕ ਵੱਡੀ ਰਾਹਤ ਦੇ ਤੌਰ ਦੇ ਉੱਤੇ ਇਸ ਨੂੰ ਵੇਖਿਆ ਜਾਏ ਨਛੱਤਰ ਗਿੱਲ ਨੂੰ ਜੋ ਫਿਲਹਾਲ ਅੰਤਰਿਮ ਜ਼ਮਾਨਤ ਮਿਲੀ ਹੈ।
ਦੇਖੋ, ਜਦ ਤੱਕ ਤਰਨਤਾਰਨ ਚੋਣਾਂ ਦੇ ਨਤੀਜੇ ਆਏ ਨੇ, ਸਰਕਾਰ ਬੁਖਲਾਹਟ 'ਚ ਹੈ।
ਹੂੰ ਜੀ
ShiromaniAkaliDal ਦੇ ਲੀਡਰਾਂ ਤੇ ਵਰਕਰਾਂ ਤੇ ਪਰਚੇ ਦਰਜ ਕੀਤੇ ਜਾ ਰਹੇ ਨੇ ਤੇ ਨਛੱਤਰ ਸਿੰਘ ਜਿਹੜੇ ਸਾਡੇ I T wing ਦੇ ਪ੍ਰਧਾਨ ਨੇ, ਇਹਨਾਂ ਨੂੰ ਇਲੀਗਲੀ ਪੁਲਿਸ ਨੇ ਅੰਮ੍ਰਿਤਸਰੋਂ ਇੱਕ ਕੈਫੇ ਤੋਂ ਚੱਕਿਆ, ਜਿਹੜੀ ਅਸੀਂ ਉਸੇ ਦਿਨ ਹੀ ਹਾਈ ਕੋਰਟ ਦੇ ਵਿੱਚ ਇੱਕ ਇਲੀਗਲ ਡਿਟੈਂਸ਼ਨ ਦੀ ਹੈਬੀਅਸ ਕਾਰਪਸ ਪਟੀਸ਼ਨ ਫਾਈਲ ਕੀਤੀ ਸੀ, ਜਿਹੜੀ ਮੇਰੇ ਵੱਲੋਂ ਬਤੌਰ ਪਟੀਸ਼ਨਰ ਦੇ ਫਾਈਲ ਕੀਤੀ ਗਈ।
ਹੂੰ ਜੀ ਹੂੰ
ਤੇ ਉਹਦੇ ਚ ਅੱਜ ਸੁਣਵਾਈ ਦੌਰਾਨ ਕੋਰਟ ਦੇ ਵਿੱਚ ਵੀ ਇਹ ਸਪਸ਼ਟ ਹੋ ਗਿਆ ਕਿ ਨਛੱਤਰ ਦੀ ਅਰੈਸਟ ਇਲੀਗਲ ਹੈ, ਕਿਉਂਕਿ ਇਹ ਜਿਹੜਾ ਵਾਕਾ ਦਿਖਾਉਂਦੇ ਆ ਦਿਖਾਉਂਦੇ ਪੰਜ ਤਰੀਕ ਦਾ। ਤੁਹਾਨੂੰ ਯਾਦ ਹੋਵੇ ਕਿ ਜਦੋਂ ਜਿਹੜੇ ਸਾਡੇ ਕੈਂਡੀਡੇਟ ਆ ਸੁਖਵਿੰਦਰ ਕੌਰ ਰੰਧਾਵਾ ਜੀ, ਉਹਨਾਂ ਦੀ ਬੇਟੀ ਕੰਚਨਪ੍ਰੀਤ ਦੀ ਰੈਕੀ ਦੇ ਦੌਰਾਨ ਪੁਲਿਸ ਨੂੰ ਉੱਥੋਂ ਦੇ ਲੋਕਲ ਲੋਕਾਂ ਨੇ ਰੋਕਿਆ ਤੇ ਉਹ ਪੁਲਿਸ ਜਾਲੀ ਨੰਬਰ ਪਲੇਟ ਵਾਲੀ ਗੱਡੀ ਦੇ ਵਿੱਚ ਉੱਥੇ ਸੀ।
ਜੀ ਹੂੰ ਜੀ
ਸੋ ਉਸੇ ਵਾਕੇ ਨੂੰ ਲੈ ਕੇ ਪੰਦਰਾਂ ਤਰੀਕ ਨੂੰ ਪਰਚਾ ਦਰਜ ਹੁੰਦਾ, ਤਿੰਨ ਪੰਤਾਲੀ ਤੇ ਇਹਨਾਂ ਨੂੰ ਅਰੈਸਟ ਕੀਤਾ ਜਾਂਦਾ ਤੇ ਪਰਚਾ ਸ਼ਾਮ ਨੂੰ ਸਾਢੇ ਛੇ ਵਜੇ।
ਹੂੰ
ਤੇ ਜਦੋਂ ਕਹਿੰਦੇ ਨੇ ਨਾ ਕਿ ਗਲਤੀ ਕੀਤੀ ਹੋਵੇ, ਉਹ ਕਿਤੇ ਨਾ ਕਿਤੇ ਸਾਹਮਣੇ ਆ ਜਾਂਦੀ ਹੈ। ਜਿਹੜਾ ਕੋਰਟ ਦੇ ਵਿੱਚ ਅੱਜ ਐਫੀਡੇਵਿਟ ਫਾਈਲ ਕੀਤਾ, ਉਹਦੇ 'ਚ ਵੀ ਇਹ ਮੰਨ ਲਿਆ, ਕਹਿੰਦੇ ਜੀ ਅਸੀਂ ਤਾਂ ਛੇ ਵਜੇ ਗ੍ਰਿਫਤਾਰ ਕੀਤਾ, ਤੇ ਕੋਰਟ ਨੇ ਕਿਹਾ ਕਿ ਜੇ ਛੇ ਵਜੇ ਵੀ ਗ੍ਰਿਫਤਾਰ ਕੀਤਾ ਤਾਂ ਪਰਚਾ ਤਾਂ ਸਾਢੇ ਛੇ ਦਰਜ ਹੋਇਆ, ਮਤਲਬ ਪਰਚਾ ਬਾਅਦ ਦੇ ਵਿੱਚ ਦਰਜ ਹੋਇਆ, ਤੁਸੀਂ ਪਹਿਲਾਂ ਫੜ ਲਿਆ।
ਹੂੰ ਹੂੰ ਪਹਿਲਾਂ ਗ੍ਰਿਫਤਾਰੀ ਹੋ ਗਈ।
ਸੋ ਇਲੀਗੈਲਿਟੀ ਹੈ, ਅਰਨੇਸ਼ ਕੁਮਾਰ ਨਹੀਂ ਫੋਲੋ ਕੀਤਾ ਗਿਆ, ਜਿੱਥੇ ਕਿ ਇਕਤਾਲੀ ਏ ਦਾ ਨੋਟਿਸ ਦੇਣਾ ਸੀ, ਨਾ ਕੋਈ ਗਰਾਊਂਡ ਆਫ ਅਰੈਸਟ ਦਿੱਤੇ।
ਹੂੰ
ਸੋ ਅਰੈਸਟ ਅਨਜਸਟੀਫਾਈਡ ਹੈ। ਨਛੱਤਰ ਸਿੰਘ ਦੀ ਰਿਲੀਜ਼ ਦੇ ਹੁਕਮ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਕਰ ਦਿੱਤੇ।
ਹੂੰ ਇਹ ਝਾੜ ਵੀ ਪਾਈ ਹੈ ਅਦਾਲਤ ਦੇ ਵੱਲੋਂ, ਕਿਉਂਕਿ ਜਿਸ ਤਰੀਕੇ ਦੇ ਨਾਲ, ਕਿਉਂਕਿ ਪਰਚਾ ਹੀ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਸਵਾਲ ਪੁਲਿਸ ਦੀ ਇਸ ਕਾਰਗੁਜ਼ਾਰੀ ਦੇ ਉੱਤੇ ਖੜੇ ਕਰ ਰਿਹਾ। ਅਰਸ਼ਦੀਪ ਜੀ।
ਦੇਖੋ, ਝਾੜ ਤਾਂ ਪੈਣੀ ਪੈਣੀ ਹੈ, ਇਹਨਾਂ ਦੀ ਤਾਂ ਰਿਟਨ ਐਕਸਪਲੇਨੇਸ਼ਨ ਕਾਲ ਹੋ ਗਈ ਸਾਰਿਆਂ ਦੀ, ਚਾਹੇ ਡੀਆਈਜੀ ਫਿਰੋਜ਼ਪੁਰ ਹੋਣ, ਚਾਹੇ ਐਸਐਸਪੀ ਤਰਨਤਾਰਨ ਹੋਣ, ਚਾਹੇ ਡੀਐਸਪੀ ਅਤੁਲ ਸੋਨੀ ਹੋਣ, ਚਾਹੇ ਪ੍ਰਭਜੀਤ ਸੀਆਈਏ ਇੰਚਾਰਜ ਹੋਵੇ, ਸਾਰਿਆਂ ਦੀ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਜਵਾਬ ਤਲਬੀ ਕਰ ਲਈ।
ਹੂੰ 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 ਪਹਿਲੇ ਹੀ ਇੱਕ ਪੂਰਾ ਇਹ ਚੋਣ ਪ੍ਰੋਸੈਸ ਸਵਾਲਾਂ ਦੇ ਵਿੱਚ ਰਿਹਾ। ਅਰਸ਼ਦੀਪ ਜੀ, ਅਕਾਲੀ ਦਲ ਸ਼ੁਰੂ ਤੋਂ ਹੀ ਆਵਾਜ਼ ਚੁੱਕਦਾ ਰਿਹਾ ਕਿ ਇੱਥੇ ਧੱਕੇਸ਼ਾਹੀ ਹੋ ਰਹੀ ਹੈ, ਪੁਲਿਸ ਇੱਕ ਇੱਕ aam aadmi party ਦੇ ਵਿੰਗ ਦੇ ਤੌਰ ਦੇ ਉੱਤੇ ਕੰਮ ਕਰਦੀ ਰਹੀ। ਡਾਕਟਰ ਰਵਜੋਤ ਗਰੇਵਾਲ ਦੇ ਖਿਲਾਫ ਕਾਰਵਾਈ ਹੋਈ, ਉਸ ਤੋਂ ਬਾਅਦ ਡੀਜੀਪੀ ਦੀ ਜਵਾਬ ਤਲਬੀ ਹੋ ਗਈ ਤੇ ਇੱਕ ਪਰਚੇ ਤੋਂ ਬਾਅਦ ਪੁਲਿਸ ਦੇ ਇਹ ਫਜ਼ੀਅਤ ਹੋਣਾ ਲਾਜ਼ਮੀ ਤੌਰ ਦੇ ਉੱਤੇ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਤੇ ਵੱਡੇ ਸਵਾਲ ਖੜੇ ਹੋ ਗਏ ਨੇ।
ਦੇਖੋ, ਪੁਲਿਸ ਨੇ ਡੇ ਵਨ ਤੋਂ ਹੀ ਪਹਿਲਾਂ ਦੋ ਡੀਐਸਪੀ ਦੇਖੋ ਚਹੇਤੇ ਲਾਏ, ਉਹ ਇਲੈਕਸ਼ਨ ਕਮਿਸ਼ਨ ਨੇ ਬਦਲੇ, ਫਿਰ ਡਾਕਟਰ ਰਵਜੋਤ ਕੌਰ ਗਰੇਵਾਲ ਨੂੰ ਤਾਂ ਸਸਪੈਂਡ ਕਰਨਾ ਪਿਆ, ਫਿਰ ਹੁਣ ਡੀਜੀਪੀ ਸਾਹਿਬ ਤੱਕ ਸਮਨ ਹੋਏ।
ਹੂੰ ਜੀ ਹੂੰ
ਦਿਖਾਉਂਦਾ ਕਿ ਸਰਕਾਰ ਨੇ ਚੋਣਾਂ ਦੌਰਾਨ ਕਿੰਨੀ ਧੱਕੇਸ਼ਾਹੀ ਪੂਰੀ ਕੀਤੀ ਹੈ।
ਹੂੰ
ਪਰ ਮੈਂ ਹਮੇਸ਼ਾ ਕਹਿਣਾ ਕਿ ਸਜਦਾ ਸਿਰ ਝੁਕਦਾ ਅਦਾਲਤਾਂ ਅੱਗੇ, ਜਿੱਥੇ ਹਮੇਸ਼ਾ ਇਨਸਾਫ ਹੋਇਆ ਤੇ ਹੋਏਗਾ। ਤੇ ਅਦਾਲਤ ਨੇ ਅੱਜ ਇੱਕ ਵਾਰ ਫਿਰ ਸਾਫ਼ ਕਰਤਾ ਕਿ ਅਗਰ ਸਰਕਾਰ ਧੱਕੇਸ਼ਾਹੀ ਕਰੂਗੀ ਤਾਂ ਅਦਾਲਤਾਂ ਬੈਠੂ।
ਜੀ, ਬਹੁਤ ਬਹੁਤ ਧੰਨਵਾਦ ਕਲੇਰ ਸਾਹਿਬ ਸਾਡੇ ਨਾਲ ਜੁੜਨ ਦੇ ਲਈ। ਤਾਂ ਇਹ ਪ੍ਰਤੀਕਿਰਿਆ ਅਰਸ਼ਦੀਪ ਕਲੇਰ ਦੇ ਵੱਲੋਂ ਸਾਂਝੀ ਕੀਤੀ ਗਈ ਹੈ, ਜੋ ਇਸ ਪੂਰੇ ਮਾਮਲੇ ਦੇ ਵਿੱਚ ਪਟੀਸ਼ਨਰ ਵੀ ਨੇ, ਤਾਂ ਉਹਨਾਂ ਦੇ ਵੱਲੋਂ ਪੰਜਾਬ ਪੁਲਿਸ ਦੀ ਇਸ ਕਾਰਗੁਜ਼ਾਰੀ ਦੇ ਉੱਤੇ ਵੀ ਸਵਾਲ ਖੜੇ ਕੀਤੇ। ਖਾਸ ਤੌਰ ਦੇ ਉੱਤੇ ਐਫ ਆਈ ਆਰ ਜੋ ਦਰਜ ਹੋਈ ਹੈ ਉਸ ਦੀ ਟਾਈਮਿੰਗ ਨੂੰ ਲੈ ਕੇ ਵੀ ਸਵਾਲ ਚੁੱਕਦੇ ਹੋਏ ਨਜ਼ਰ ਆਏ। ਉਹਨਾਂ ਨੇ ਜ਼ਿਕਰ ਕੀਤਾ ਕਿ ਅਦਾਲਤ ਦੇ ਵੱਲੋਂ ਵੀ ਇਹ ਅਹਿਮ ਟਿੱਪਣੀ ਕੀਤੀ ਗਈ, ਕਿਉਂਕਿ ਛੇ ਵਜੇ ਗ੍ਰਿਫਤਾਰੀ ਤੇ ਐਫ ਆਈ ਆਰ ਦੇ ਵਿੱਚ ਸਮਾਂ ਅਰਸ਼ਦੀਪ ਕਲੇਰ ਦੇ ਮੁਤਾਬਿਕ ਕਿ ਸਾਢੇ ਛੇ ਦਰਜ ਕੀਤਾ ਗਿਆ। ਲਾਜ਼ਮੀ ਤੌਰ ਦੇ ਉੱਤੇ ਜਦੋਂ ਐਫ ਆਈ ਆਰ ਦੇ ਉੱਤੇ ਹੀ ਸਵਾਲ ਉੱਠ ਜਾਣ ਤਾਂ ਫਿਰ ਤੁਸੀਂ ਅੰਦਾਜ਼ਾ ਲਗਾਓ ਕਿ ਇਸ ਮਾਮਲੇ ਦੇ ਵਿੱਚ ਅੱਗੇ ਕੀ ਹੋਏਗਾ। ਜਿਸ ਨੂੰ ਆਧਾਰ ਬਣਾਇਆ ਗਿਆ ਹੈ, ਐਫ ਆਈ ਆਰ ਜਦੋਂ ਦਰਜ ਕੀਤੀ ਗਈ ਤਾਂ ਐਫ ਆਈ ਆਰ the timing ਤੇ ਗ੍ਰਿਫਤਾਰੀ ਦੀ ਟਾਈਮਿੰਗ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ, ਤੇ ਇਸ ਤੋਂ ਬਾਅਦ ਲਾਜ਼ਮੀ ਤੌਰ ਦੇ ਉੱਤੇ ਪੁਲਿਸ ਦੀ ਵੀ ਫਜ਼ੀਅਤ ਹੋਏਗੀ। ਤੇ ਅਕਾਲੀ ਦਲ ਲਗਾਤਾਰ ਸਵਾਲ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਤੇ ਚੁੱਕਦਾ ਹੋਇਆ ਨਜ਼ਰ ਆ ਰਿਹਾ ਹੈ, ਤਰਨਤਾਰਨ ਦੀ ਜ਼ਿਮਨੀ ਚੋਣ ਦੇ ਦਰਮਿਆਨ, ਉਸ ਪ੍ਰਚਾਰ ਦਰਮਿਆਨ ਵੀ, ਤੇ ਹੁਣ ਜਦੋਂ ਇਹ ਗ੍ਰਿਫਤਾਰੀਆਂ ਹੋ ਰਹੀਆਂ ਨੇ, ਇਹ ਕਾਰਵਾਈਆਂ ਹੋ ਰਹੀਆਂ ਨੇ, ਇਸ ਨੂੰ ਵੀ ਸਰਕਾਰ ਦੀ ਬਦਲਾਖੋਰੀ ਤੇ ਬੁਖਲਾਹਟ ਕਰਾਰ ਦਿੱਤਾ ਜਾ